ਅਸੀਂ ਇੱਕ ਵਾਰੀ ਭਾਖੜਾ ਦਾ ਦੌਰਾ ਕਰਨ ਗਏ, ਬਿਲਕੁਲ ਭਾਖੜਾ ਦੇ ਨਜ਼ਦੀਕੋਂ ਪਾਣੀ ਦਾ ਸੈਂਪਲ ਲਿਆ, ਉਹਦਾ TDS ਮਾਪਿਆ, ਉਹ ਸਿਰਫ 10 ਸੀ। ਇਹਦਾ ਮਤਲਬ ਉਹਦਾ ਗੰਧਲਾਪਣ ਰਸਤੇ 'ਚੋਂ ਪਾਇਆ ਜਾ ਰਿਹਾ ਹੈ ਕਿ ਜਿਹੜਾ ਪਾਣੀ ਦੇ ਵਿੱਚ ਸੁੱਟਿਆ ਜਾ ਰਿਹਾ, ਕੋਈ ਧਾਰਮਿਕਤਾ ਦੀ ਆੜ 'ਚ, ਕੋਈ ਕਿਸੇ ਚੀਜ਼ ਦੀ ਆੜ 'ਚ, ਤੇ ਸਰਕਾਰਾਂ ਨੇ ਅੱਖਾਂ ਬੰਦ ਕਿਉਂ ਕੀਤੀਆਂ ਨੇ? ਉਹਦੇ ਤੇ ਬਕਾਇਦਾ ਪਰਚਾ ਦਰਜ ਹੋ ਗਿਆ। ਇਹਨਾਂ ਨੇ ਤੇ ਚੰਦ ਹੋਰ ਚਾੜਤਾ। ਪਹਿਲਾਂ ਜੇ ਕੋਈ ਪਾਣੀ ਦੇ ਵਿੱਚ ਗੰਧਲਾਪਣ ਪਾਉਂਦਾ ਸੀ, ਉਹਨੂੰ ਸਜ਼ਾ ਸੀ। ਜਿਹੜੇ ਬਿਜਲੀ ਚੋਰੀ ਕਰਦੇ ਆ ਤੇ ਜਿੱਦਣ ਫੜਿਆ ਗਿਆ ਉਦੋਂ 5-7 ਸਾਲ ਦਾ ਇਕੱਠਾ ਜੁਰਮਾਨਾ ਪੈ ਜਾਂਦਾ ਹੈ। ਪਹਿਲਾਂ ਸਰਕਾਰਾਂ ਬਣਾ ਲਓ, ਫਿਰ ਚਲਾਉਣ ਵਾਸਤੇ ਤੇ ਮੁਫਤਖੋਰੀ ਮੁਫਤਖੋਰੀ ਮੁਫਤਖੋਰੀ, ਦੂਜੇ ਪਾਸੇ ਕਰਜ਼ੇ ਲੈ ਲਓ।
ਇੱਕ ਰਿਪੋਰਟ ਜੋ ਬੜੀ ਜ਼ਰੂਰੀ ਹੈ, ਅੱਖਾਂ ਖੋਲ੍ਹਣ ਵਾਲੀ ਰਿਪੋਰਟ ਆ ਉਹ। ਪਾਣੀ ਦੇ ਸੈਂਪਲ ਲਏ ਗਏ ਵੱਖ-ਵੱਖ ਥਾਵਾਂ ਤੋਂ ਤਾਂ ਪਾਣੀ ਕਾਫੀ ਤੱਤਾਂ ਦੇ ਨਾਲ ਭਰਪੂਰ ਪਾਇਆ ਗਿਆ। ਉਹ ਤੱਤ ਜਿਹੜੇ ਇਨਸਾਨੀ ਸਰੀਰ ਵਾਸਤੇ ਹਾਨੀਕਾਰਕ ਨੇ, ਉਹਨਾਂ ਦੀ ਮਾਤਰਾ ਸਹੀ ਹੋਵੇ, ਮਿਕਦਾਰ ਸਹੀ ਹੋਵੇ ਤਾਂ ਉਹ ਲਾਭਦਾਇਕ ਨੇ, ਜੇ ਮਾਤਰਾ ਵੱਧ ਜੇ ਤਾਂ ਫਿਰ ਖਤਰਨਾਕ ਹੋ ਜਾਂਦੇ ਨੇ। ਇੱਕ ਰਿਪੋਰਟ ਹੈ ਜੀ Punjab ਦੇ ਜਲ ਸੰਸਾਧਨ ਵਿਭਾਗ ਦੀ, ਉਹਨਾਂ ਨੇ ਇੱਕ ਅਧਿਐਨ ਕੀਤਾ, ਰਿਪੋਰਟ ਪੇਸ਼ ਕੀਤੀ ਹੈ। ਤਾਂ ਕਹਿੰਦੇ ਨੇ ਜੀ ਪਾਣੀ ਠੀਕ ਨਹੀਂ ਹੈਗਾ, ਖਾਸ ਕਰ uranium, arsenic, iron, fluoride, nitrate ਤੈਅ ਮਾਪਦੰਡਾਂ ਤੋਂ ਵਧੇਰੇ ਪਾਣੀ ਦੇ ਵਿੱਚ ਪਾਇਆ ਗਿਆ ਹੈ। ਇਸ ਰਿਪੋਰਟ ਦੀ ਇੱਕ ਹੋਰ ਵੀ ਖਾਸੀਅਤ ਹੈ ਢਿੱਲੋਂ ਸਾਹਿਬ, ਇਹ ਕਿ ਕਹਿੰਦੇ 2020 ਦੇ ਵਿੱਚ 323 ਥਾਵਾਂ ਤੋਂ ਸੈਂਪਲ ਭਰੇ ਗਏ ਸੀਗੇ, 2021 ਦੇ ਵਿੱਚ 330 ਥਾਵਾਂ ਤੋਂ ਸੈਂਪਲ ਭਰੇ ਗਏ ਤੇ ਇਸ ਵਾਰ ਜਿਹੜੇ ਮੌਜੂਦਾ ਰਿਪੋਰਟ ਆ ਉਹ 924 ਥਾਵਾਂ ਤੋਂ ਸੈਂਪਲ ਲਏ ਗਏ ਤੇ ਇਹਦੇ ਵਿੱਚ ਖਾਸ ਕਰ ਕੁਝ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਵੱਖ-ਵੱਖ ਮਾਤਰਾਵਾਂ, ਵੱਖ-ਵੱਖ ਜਿਹੜੇ ਤੱਤ ਨੇ ਉਹਨਾਂ ਦੀਆਂ ਆਈਆਂ ਨੇ। ਸਭ ਤੋਂ ਜ਼ਿਆਦਾ ਜਿਹੜਾ ਨਮਕ ਆ ਉਹ ਢਿੱਲੋਂ ਸਾਹਿਬ ਪਾਣੀ ਦੇ ਵਿੱਚ ਪਾਇਆ ਗਿਆ ਹੈ। ਫਾਜ਼ਿਲਕਾ ਦੇ ਵਿੱਚ 36%, ਮਾਨਸਾ ਦੇ ਵਿੱਚ 31, ਸ਼੍ਰੀ ਮੁਕਤਸਰ ਸਾਹਿਬ 30 ਤੇ ਬਠਿੰਡਾ, ਫਰੀਦਕੋਟ ਤੇ ਫਿਰੋਜ਼ਪੁਰ ਦੇ ਵਿੱਚ ਇਹਦੀ ਮਾਤਰਾ ਕਾਫੀ ਪਾਈ ਗਈ ਹੈ। ਨਾਈਟ੍ਰੇਟ ਦੀ ਮੌਜੂਦਗੀ ਹੈ ਜਿਹੜੀ ਉਹ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਤੇ ਮਾਨਸਾ ਜ਼ਿਲ੍ਹਿਆਂ ਦੇ ਭੂਜਲ ਦੇ ਵਿੱਚ ਪਾਈ ਗਈ ਹੈ, ਯਾਨੀ ਧਰਤੀ ਹੇਠਲੇ ਪਾਣੀ ਦੇ ਵਿੱਚ। ਫਲੋਰਾਈਡ ਦੀ ਮਾਤਰਾ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਮਾਨਸਾ ਦੇ ਵਿੱਚ ਤੈਅ ਮਾਪਦੰਡਾਂ ਤੋਂ ਜ਼ਿਆਦਾ ਪਾਈ ਗਈ ਹੈ। ਆਇਰਨ ਤੈਅ ਮਾਪਦੰਡਾਂ ਤੋਂ ਜ਼ਿਆਦਾ ਮਾਨਸਾ ਦੇ ਵਿੱਚ ਹੈ। ਮੋਹਾਲੀ, ਰੂਪਨਗਰ ਦੇ ਵਿੱਚ ਵੀ ਇਹ ਪਾਣੀ ਦੇ ਵਿੱਚ ਜਿਹੜਾ ਆਇਰਨ ਜ਼ਿਆਦਾ ਪਾਇਆ ਗਿਆ ਹੈ। ਆਰਸੈਨਿਕ ਆ ਜਿਹੜਾ ਕਾਫੀ ਖਤਰਨਾਕ ਮੰਨਿਆ ਜਾਂਦਾ ਹੈ, ਉਹ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ ਪਾਣੀ ਦੇ ਵਿੱਚ ਪਾਇਆ ਗਿਆ। ਤੇ ਹੁਣ ਇਹਦੇ ਕਾਰਨ ਜਿਹੜੇ ਨੇ ਉਹ ਰਿਪੋਰਟ ਦੇ ਮੁਤਾਬਕ ਇੱਕ ਤਾਂ ਜਿਹੜਾ ਗੰਧਲਾ ਪਾਣੀ ਅਸੀਂ ਦਰਿਆਵਾਂ ਦੇ ਵਿੱਚ ਰਲਾ ਰਹੇ ਹਾਂ, ਉਹ ਜਿਹੜਾ ਖੇਤਾਂ ਨੂੰ ਲੱਗਦਾ ਹੈ।
ਦੂਜਾ ਪਾਣੀ ਜਿਹੜਾ ਫੈਕਟਰੀਆਂ ਨੇ ਉਹਨਾਂ ਦਾ ਪਾਣੀ, ਤੀਜਾ ਪਾਣੀ ਜਿਹੜਾ ਅਸੀਂ ਆਪਣੇ ਖੇਤਾਂ ਦੇ ਵਿੱਚ ਸਪਰੇਅ ਕਰਦੇ ਹਾਂ, ਕੀਟਨਾਸ਼ਕਾਂ ਦੀ, ਨਦੀਨਨਾਸ਼ਕਾਂ ਦੀ ਵਰਤੋਂ ਕਰਦੇ ਹਾਂ, ਤਾਂ ਉਹ ਵੀ ਰਿਸ ਕੇ ਜ਼ਮੀਨ ਦੇ ਵਿੱਚ ਜਾਂਦੇ ਨੇ ਤੇ ਪਾਣੀ ਖਰਾਬ ਕਰ ਰਹੇ ਨੇ। ਰਿਪੋਰਟ ਨੇ ਕਾਫੀ ਕੁਝ ਕਲੀਅਰ ਕਰ ਦਿੱਤਾ, ਇਸ ਕਰਕੇ ਬਚਾਅ ਦੇ ਵਿੱਚ ਹੀ ਬਚਾਅ ਹੈ ਤੇ ਸਾਨੂੰ ਸੇਧ ਲੈਣੀ ਪਵੇਗੀ। ਇੱਕ ਤਾਂ ਪਾਣੀ ਬਚਾਉਣਾ ਹੈ ਤੇ ਜਿੰਨਾ ਕੁ ਬਚਿਆ ਹੈ ਉਹਨੂੰ ਠੀਕ ਕਿਵੇਂ ਰੱਖਣਾ ਹੈ, ਇਹਦੇ ਉੱਤੇ ਚਰਚਾ ਛਿੜੀ ਹੈ ਜੀ।
ਇਹ ਸਾਰਾ ਕੁਝ ਹਰ ਸਾਲ ਆਉਂਦਾ, ਪਿਛਲੇ ਸਾਲ ਵੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਇਹ ਡਿਸਕਸ ਕੀਤਾ ਸੀ। ਸਭ ਤੋਂ ਸ਼ਰਮ ਵਾਲੀ ਗੱਲ ਇਹ ਹੈ, ਜਿਹੜਾ ਪਹਾੜਾਂ ਤੋਂ ਪਾਣੀ ਆਉਂਦਾ ਨਹਿਰਾਂ ਦੇ ਵਿੱਚ, ਉਹਨੂੰ ਹਰ ਰੋਜ਼ ਅੱਗ ਸਵਾਹ ਸਿੱਟ ਸਿੱਟ ਕੇ ਇਹਦੇ ਵਿੱਚ ਪਤਾ ਨਹੀਂ ਕੀ ਕੁਝ ਮਿਲਾਇਆ ਜਾ ਰਿਹਾ ਹੈ। ਅਸੀਂ ਇੱਕ ਵਾਰੀ ਭਾਖੜਾ ਦਾ ਦੌਰਾ ਕਰਨ ਗਏ, ਬਿਲਕੁਲ ਭਾਖੜਾ ਦੇ ਨਜ਼ਦੀਕੋਂ ਪਾਣੀ ਦਾ ਸੈਂਪਲ ਲਿਆ, ਉਹਦਾ TDS ਮਾਪਿਆ, ਉਹ ਸਿਰਫ 10 ਸੀ। ਜਦੋਂ ਅਸੀਂ ਨਾਭਾ ਰੋਡ ਤੇ ਆ ਕੇ ਉਹੀ ਭਾਖੜਾ ਦਾ ਸੈਂਪਲ ਇੱਥੇ ਲਿਆ ਤਾਂ 115, 105 TDS ਇੱਥੋਂ ਤੱਕ ਆਉਂਦਾ ਆਉਂਦਾ ਹੀ ਵੱਧ ਗਿਆ। ਇਹਦਾ ਮਤਲਬ ਉਹਦਾ ਗੰਧਲਾਪਣ ਰਸਤੇ 'ਚੋਂ ਪਾਇਆ ਜਾ ਰਿਹਾ ਹੈ, ਇਹਦਾ ਗੰਧਲਾਪਨ। ਸੋ ਮੈਂ ਸਨਿਮਰ ਬੇਨਤੀ ਕਰਾਂ ਕਿ ਜਿਹੜਾ ਪਾਣੀ ਦੇ ਵਿੱਚ ਸੁੱਟਿਆ ਜਾ ਰਿਹਾ, ਕੋਈ ਧਾਰਮਿਕਤਾ ਦੀ ਆੜ 'ਚ, ਕੋਈ ਕਿਸੇ ਚੀਜ਼ ਦੀ ਆੜ 'ਚ, ਤੇ ਸਰਕਾਰਾਂ ਨੇ ਅੱਖਾਂ ਬੰਦ ਕਿਉਂ ਕੀਤੀਆਂ ਨੇ? ਮੈਂ ਬੇਨਤੀ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਸਮੇਤ ਵੱਖ-ਵੱਖ ਧਰਮਾਂ ਦੇ ਧਰਮ ਗੁਰੂ ਇੱਕ ਸਾਂਝੇ ਤੌਰ ਤੇ ਮੰਚ ਬਣਾਉਣ ਤੇ ਹਦਾਇਤਾਂ ਜਾਰੀ ਕਰਨ ਤੇ ਸਰਕਾਰਾਂ ਇਹਦੇ ਤੇ ਸਖਤੀ ਵਾਲੇ ਆਦੇਸ਼ ਕਰਨ। ਜੇ ਕੋਈ ਨਹਿਰਾਂ ਦੇ ਵਿੱਚ ਕੁਝ ਵੀ ਸੁੱਟਦਾ ਮਿਲ ਗਿਆ, ਉਹਦੇ ਤੇ ਬਕਾਇਦਾ ਪਰਚਾ ਦਰਜ ਹੋਏਗਾ। ਇਹਨਾਂ ਨੇ ਤੇ ਚੰਦ ਹੋਰ ਚਾੜਤਾ। ਪਹਿਲਾਂ ਜੇ ਕੋਈ ਪਾਣੀ ਦੇ ਵਿੱਚ ਗੰਧਲਾਪਣ ਪਾਉਂਦਾ ਸੀ, ਉਹਨੂੰ ਸਜ਼ਾ ਸੀ। ਆ ਪਿਛਲੇ ਸਾਲ ਦਸੰਬਰ ਦੇ ਵਿੱਚ ਉਹ ਸਜ਼ਾ ਦਾ ਪ੍ਰਬੰਧ ਹੀ ਖਤਮ ਕਰਤਾ, ਕੱਲਾ ਜੁਰਮਾਨਾ ਕਰਤਾ 15 ਲੱਖ ਤੱਕ। ਜੇ ਇੱਕ ਵੱਡੀ ਫੈਕਟਰੀ ਵਾਲਾ ਪਾਣੀ ਸੋਧਣ ਤੋਂ ਬਿਨਾਂ ਸੁੱਟੀ ਜਾਂਦਾ, ਉਹਨੇ ਪੂਰੇ ਸਾਲ ਦੇ ਵਿੱਚ 5-4 ਕਰੋੜ ਬਚਾ ਲਿਆ ਤੇ ਜੁਰਮਾਨਾ ਵੱਧ ਤੋਂ ਵੱਧ 15 ਲੱਖ ਹੈ ਤੇ ਦੇ ਦੂਗਾ ਤਾਂ।
ਇੱਕ ਪਾਸੇ ਅਸੀਂ ਕਹਿੰਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, 550 ਸਾਲ ਪਹਿਲਾਂ ਗੁਰੂ ਨਾਨਕ ਦੇਵ ਇੱਥੇ ਫਰਮਾ ਗਏ ਸੀ, ਤੇ ਉਧਰਲੇ ਪਾਸੇ ਤਾਂ ਅੱਖਾਂ ਮੀਟੀਆਂ ਨੇ। ਆ ਦੋਸ਼ ਲੱਗਦਾ ਜਿਹੜੇ ਕਿਸਾਨਾਂ ਦੇ ਧਰਨੇ ਚੁਕਾਏ ਗਏ ਉਹ ਸਨਅਤਕਾਰਾਂ ਦੇ ਕਹਿਣ ਤੇ ਚੁਕਾਏ ਗਏ, ਤੇ ਉਹੇ ਜਿਹੇ ਸਨਅਤਕਾਰਾਂ ਨੂੰ ਇਹ ਬਾਜਾਂ ਮਾਰ ਮਾਰ ਕੇ ਵੱਡੇ ਅਹੁਦਿਆਂ ਤੇ ਲਿਆਉਂਦੇ ਨੇ। ਆਜੋ, ਕਿਉਂਕਿ ਚੋਣਾਂ ਦੇ ਵਿੱਚ ਫੰਡ ਉਹਨਾਂ ਨੇ ਦੇਣੇ ਆ। ਇਹ ਕਿੱਧਰ ਚੱਲੇ ਆ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆ ਕਣਕ ਦਾ ਸੀਜ਼ਨ ਲੰਘ ਕੇ ਹਟਿਆ ਤੇ ਵੇਖ ਲਓ 10,000 ਦੇ ਕਰੀਬ ਖੇਤਾਂ ਦੇ ਵਿੱਚ ਕਣਕਾਂ ਨੂੰ, ਨਾੜ ਨੂੰ ਅੱਗ ਲਾਤੀ, ਜਿਹੜੀ ਇੱਕ ਵੀ ਨਹੀਂ ਸੀ ਲੱਗਦੀ ਹੁੰਦੀ। ਇਹ ਕਿੱਧਰ ਨੂੰ ਚੱਲੇ ਆ? ਜੇ ਮਾੜਾ ਜਿਹਾ ਕੋਈ ਕੱਲਾ ਤੋਂ ਕੱਲਾ ਜਾ ਕੇ ਘੇਰ ਲੇ ਤੇ ਝੰਡੇ ਲੈ ਕੇ ਤੁਰ ਪੈਂਦੇ ਨੇ। ਕਿਸੇ ਦਾ ਕੁੰਡੀ ਕਨੈਕਸ਼ਨ ਫੜਿਆ ਜਾਵੇ ਫੇਰ ਝੰਡੇ ਲੈ ਕੇ ਚੱਲ ਜੋੜ। ਕਦੋਂ ਕੁ ਤੱਕ ਚੱਲੂਗਾ ਤੁਹਾਡਾ ਇਹ? ਆਮ ਤੌਰ ਤੇ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ ਜਿਹੜੇ ਬਿਜਲੀ ਚੋਰੀ ਕਰਦੇ ਆ ਤੇ ਜਿੱਦਣ ਫੜਿਆ ਗਿਆ ਉਦੋਂ 5-7 ਸਾਲ ਦਾ ਇਕੱਠਾ ਜੁਰਮਾਨਾ ਪੈ ਜਾਂਦਾ ਹੈ। ਐਸ਼ ਅਸੀਂ ਕਰੀਏ, ਠੰਡੇ ਕਮਰਿਆਂ 'ਚ ਅਸੀਂ ਬੈਠੀਏ ਤੇ ਬਿੱਲ ਗੁਆਂਢੀ ਦੇਵੇ। ਇਹ ਜਿਹੜੀ ਰਿਪੋਰਟ ਧਰਮਿੰਦਰ ਨੇ ਪੜ੍ਹੀ ਹੈ, ਇਹ ਬਹੁਤ ਕੁਝ ਲੂੰ ਕੰਡੇ ਖੜੇ ਕਰਨ ਵਾਲੀ ਹੈ, ਜਿਹਦੇ ਬਾਰੇ ਅਸੀਂ ਬਿਲਕੁਲ ਚੁੱਪ ਸ਼ਾਂਤ ਬੈਠੇ ਹਾਂ। ਇੱਕ ਗੱਲ ਦਾ ਨੋਟ ਕਰ ਲਓ, ਪਿਛਲੇ 30 ਸਾਲ ਤੋਂ ਪਹਿਲਾਂ ਤੁਹਾਡਾ ਸਿਹਤ ਦਾ ਖਰਚਾ ਕਿੰਨਾ ਕੁ ਹੁੰਦਾ ਸੀ? ਮੈਂ ਉਸ ਤਰ੍ਹਾਂ ਦੇ ਡਾਕਟਰ ਜੀ ਨੂੰ ਜਾਣਦਾ ਹਾਂ ਜਿਹੜੇ ਤੁਹਾਡੀ ਨਬਜ ਦੇਖ ਕੇ ਦਵਾਈ ਦੇ ਦਿੰਦੇ ਸੀ। ਸਾਡੇ ਬੱਚੇ ਆ ਫਾਸਟ ਫੂਡ ਦੀ ਥਾਂ ਤੇ ਮਾਤਾਵਾਂ ਅੱਧ ਰਿੜਕਿਆ ਦਿੰਦੀਆਂ। ਜੇ ਹੋਰ ਕੁਛ ਨਾ ਲੱਭਦਾ ਘਰ ਦੇ ਵਿੱਚ ਤਾਂ ਲੱਸੀ ਨੂੰ ਪਨੀਰ ਟਾਈਪ ਬਣਾ ਕੇ ਉਹ ਚੋਂ ਪਾਣੀ ਕੱਢ ਕੇ ਉਬਾਲ ਕੇ ਆਲੂ ਵੀ ਪਾ ਦਿੰਦੇ ਸੀ ਉਹਦੇ ਵਿੱਚ, ਚੱਲ ਇਹਦੇ ਨਾਲ ਹੀ ਰੋਟੀ ਖਾ ਲਓ। ਤੇ ਇਹ ਜਿਹੜਾ ਜੰਕ ਫੂਡ ਤੇ ਫਾਸਟ ਫੂਡ ਆਇਆ ਹੈ, ਕਦੇ ਅਧਿਐਨ ਕੀਤਾ? 100 ਬੱਚਿਆਂ ਦੇ ਵਿੱਚੋਂ 60 ਦੇ ਐਨਕਾਂ ਲੱਗੀਆਂ ਵੀਆਂ ਨੇ। ਇਹਦਾ ਮਤਲਬ ਸਾਡੇ ਸਰੀਰਾਂ ਦੇ ਵਿੱਚ ਬਹੁਤ ਸਾਰੀਆਂ ਘਾਟਾਂ ਪੈ ਰਹੀਆਂ ਨੇ। ਇਹ ਚੀਜ਼ਾਂ ਕਿਉਂ ਨੇ? ਆ ਜਿਹੜੇ ਅੰਕੜੇ ਧਰਮਿੰਦਰ ਨੇ ਬੋਲੇ ਨੇ, ਉਹਨਾਂ ਤੋਂ ਸਪਸ਼ਟ ਹੈ ਕਿ ਸਾਡਾ ਇਧਰਲੇ ਪਾਸੇ ਕੋਈ ਧਿਆਨ ਨਹੀਂ। ਪਹਿਲਾਂ ਸਰਕਾਰਾਂ ਬਣਾ ਲਓ, ਫਿਰ ਚਲਾਉਣ ਵਾਸਤੇ ਤੇ ਮੁਫਤਖੋਰੀ ਮੁਫਤਖੋਰੀ ਮੁਫਤਖੋਰੀ, ਦੂਜੇ ਪਾਸੇ ਕਰਜ਼ੇ ਲੈ ਲਓ ਤੇ ਸਾਡੇ ਕੋਲ ਤਾਂ ਪੈਸੇ ਹੀ ਬਹੁਤ ਨੇ। ਹੁਣ ਇਹਨਾਂ ਤੇ ਪਾਬੰਦੀ ਵੀ ਲੱਗ ਗਈ ਹੈ ਕਿ ਇਦੋਂ ਵੱਧ ਨਹੀਂ ਤੁਸੀਂ ਕਰਜ਼ਾ ਲੈ ਸਕਦੇ। ਤੇ ਜੇ ਕਰਜ਼ੇ ਲੈ ਲੈ ਕੇ ਵਿਕਾਸ ਕਰਨਾ ਹੈ, ਫਿਰ ਇਹੋ ਜਿਹੇ ਵਿਕਾਸ ਤੋਂ ਤਾਂ ਬਿਨਾਂ ਹੀ ਚੰਗੇ ਆ। Punjab ਦੇ ਲੋਕੋ, ਸਾਡੇ ਇਹ ਸਾਰੇ ਖੇਤਰਾਂ ਦੇ ਕੁਝ ਆਵਾਜ਼ ਚੱਕੋ। ਕਦੋਂ ਕੁ ਤੱਕ ਚੁੱਪ ਚਪੀਤੇ ਬੈਠੇ ਰਹੋਗੇ? ਅੱਜ ਧਰਮਿੰਦਰ, ਤੁਸੀਂ ਅੱਜ ਤੋਂ 2 ਸਾਲ ਪਹਿਲਾਂ ਜਾਓ, ਤੁਹਾਡੀ ਸ਼ੂਗਰ ਦਾ ਅੰਕੜਾ ਸੀਗਾ 80 ਤੋਂ 120,
ਹੂੰ
ਉਹ 80 ਤੋਂ 65 ਆ ਗਏ ਹੁਣ। ਦੱਸੋ ਤੁਸੀਂ ਕੀ ਕਰੋਗੇ? ਬਹੁਤ ਸਾਰੇ ਸੀਨੀਅਰ ਡਾਕਟਰ ਕਹਿ ਰਹੇ ਨੇ ਇਹ ਤਾਂ ਲੈਬੋਰਟਰੀਆਂ, ਸਾਡੇ ਡਾਕਟਰ, ਦਵਾਈ ਕੰਪਨੀਆਂ ਆ। ਡਾਕਟਰ ਬਲਵੀਰ ਸਿੰਘ ਸਾਡੇ ਸਿਹਤ ਮੰਤਰੀ ਉਸੇ ਗੱਲ ਚੋਂ ਨੇ। ਤੇ ਜਦੋਂ ਆ ਛੁੱਟੀਆਂ ਆ ਗਈਆਂ ਨਾ ਗਰਮੀ ਦੀਆਂ,
ਹੂੰ
ਤੇ ਵੱਡੀਆਂ ਵੱਡੀਆਂ ਕੰਪਨੀਆਂ ਡਾਕਟਰਾਂ ਨੂੰ ਪੈਕੇਜ ਦਿੰਦੀਆਂ ਨੇ ਵਿਦੇਸ਼ਾਂ ਦੇ, ਉਹ ਕਿਹਦੇ ਸਿਰ ਤੇ ਪੈਂਦੇ ਨੇ? ਤੁਹਾਡੇ। ਅੱਜ ਤੱਕ ਕਿਸੇ ਜਥੇਬੰਦੀ ਨੇ, ਭਾਵੇਂ ਡਾਕਟਰਾਂ ਦੀ ਹੀ ਹੋਵੇ, ਕਦੇ ਇਹਦੇ ਹੱਕ 'ਚ ਖੜੇ ਨੇ ਕਿ ਭਾਈ ਸਾਹਿਬ ਤੁਸੀਂ ਲੋਕਾਂ ਦਾ ਖੂਨ ਲੁੱਟਦੇ ਹੋ ਤੇ ਇਹ ਨਹੀਂ ਹੋਵੇਗਾ, ਅਸੀਂ ਇਹਨੂੰ ਐਕਸੈਪਟ ਨਹੀਂ ਕਰਦੇ? ਤੇ ਕਦੇ ਦੇਖਿਓ ਹਰ ਰੋਜ਼ ਸ਼ਾਮ ਨੂੰ ਆ ਜਿਹੜੇ ਲੈਬੋਰਟਰੀਆਂ ਵਾਲੇ ਆ, ਜਿਹੜਾ 25, 30, 40% ਕਮਿਸ਼ਨ ਦਿੰਦੇ ਆ ਇਹਨਾਂ ਨੂੰ, ਉਹਦੇ ਲਿਫਾਫੇ ਦੇ ਲਿਫਾਫੇ ਉਹਨਾਂ ਦੇ ਮੁਲਾਜ਼ਮ ਡਾਕਟਰਾਂ ਦੇ ਘਰਾਂ 'ਚ ਪਹੁੰਚਾਉਣ ਜਾਂਦੇ ਨੇ। ਜਿੰਨੇ ਉਹਨੇ ਮਰੀਜ਼ ਭੇਜੇ ਨੇ ਉਸ ਹਿਸਾਬ ਨਾਲ। ਇਹ ਕਦੋਂ ਕੁ ਤੱਕ? ਸਾਡੇ ਸਿਹਤ ਮੰਤਰੀ ਨੂੰ ਤਾਂ ਵੱਧ ਪਤਾ ਹੋਣਾ ਚਾਹੀਦਾ। ਤੇ ਫਿਰ ਹਾਈ ਕੋਰਟਾਂ ਦੇ ਵਿੱਚ ਇਹਨਾਂ ਨੂੰ ਝਾੜਾਂ ਪਈਆਂ ਨੇ, ਅਜੇ ਪਿਛਲੇ ਹਫਤੇ ਵੀ ਝਾੜ ਪੈ ਕੇ ਹਟੀ ਹੈ ਸੋ ਇਸ ਕਰਕੇ ਇਹ ਜਿਹੜਾ ਟ੍ਰੈਂਡ ਹੈ ਇਹ ਗਲਤ ਹੈ।
ਜੀ।
ਇਹ ਰਿਪੋਰਟ ਬਹੁਤ ਲੂੰ ਕੰਡੇ ਖੜੇ ਕਰਨ ਵਾਲੀ ਹੈ। ਕਾਸ਼ ਜੇ ਸਰਕਾਰ ਕੁਝ ਕਰਨਾ ਚਾਹੁੰਦੀ ਹੈ ਤਾਂ ਅਗਲੀ ਰਿਪੋਰਟ ਘੱਟੋ ਘੱਟ ਇਸ ਤੋਂ ਉਲਟ ਆਵੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।